ਜੈ ਗੁਰੂ ਜੀ, ਜੈ ਸੰਗਤ ਜੀ। ਮੈਂ ਗੁਰੂ ਜੀ ਦੇ ਮੰਤਰ ਨਾਲ ਆਪਣਾ ਸ਼ੁਕਰਾਨਾ ਸਤਸੰਗ ਸਟਾਰਟ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਮੇਰੀ ਇਹ ਮੈਂ ਆਪਣਾ ਨਾਮ ਗੁਪਤ ਰੱਖਦੀ ਹਾਂ। ਮੇਰੀ ਮੈਂ ਨਵੀਂ ਨਵੀਂ ਗੁਰੂ ਜੀ ਨਾਲ, ਗੁਰੂ ਪਾ ਨਾਲ ਜੁੜੀ ਹਾਂ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਉਹ ਸਾਡੇ ਦੁੱਖਾਂ ਦਾ ਸਾਰਾ ਨਾਸ਼ ਕਰ ਰਹੇ ਨੇ। ਅਤੇ ਮੇਰੇ ਮੰਮੀ ਜੀ ਪਹਿਲਾਂ ਗਏ ਸੀਗੇ ਇੱਥੇ ਲੁਧਿਆਣੇ, ਅਤੇ ਫਿਰ ਉਹਦੇ ਵਿੱਚ ਉਹਨਾਂ ਨੂੰ ਸਰੂਪ ਮਿਲਿਆ ਅਤੇ ਜਿਹਨੇ ਜਿਹਦੀ ਅਸੀਂ ਬਹੁਤ ਮਾਨਤਾ ਕੀਤੀ ਹੈ। ਅਤੇ ਗੁਰੂ ਜੀ ਅਕਸਰ ਹੁਣ ਮੈਨੂੰ ਜਦੋਂ ਮੈਂ ਚਾਹ ਪ੍ਰਸ਼ਾਦ ਦਿੰਦੀ ਹਾਂ ਤਾਂ ਭੋਗ ਲਗਾਉਂਦੀ ਹਾਂ ਤਾਂ ਤਿਤਲੀ ਰੂਪ ਵਿੱਚ ਚਾਹ ਦੇ ਵਿੱਚ ਦਰਸ਼ਨ ਦਿੰਦੇ ਨੇ, ਅਤੇ ਉੱਦਾਂ ਵੀ ਆਏ ਦਿਨ ਮੈਨੂੰ ਤਿਤਲੀ ਦੇ ਰੂਪ ਵਿੱਚ ਦਰਸ਼ਨ ਹੁੰਦੇ ਰਹਿੰਦੇ ਆ। ਅਤੇ ਜੋ ਵੀ ਮੇਰੀ ਨੈਗੇਟਿਵਿਟੀ ਆ ਅਤੇ ਕਾਲਾ ਬਲੈਕ ਮੈਜਿਕ ਆ, ਉਹਦੇ ਮੈਨੂੰ ਮੈਸੇਜ ਕਰਦੇ ਰਹਿੰਦੇ, ਮੈਸੇਜ ਦਿੰਦੇ ਰਹਿੰਦੇ ਨੇ, ਅਤੇ ਮੈਂ ਜਿੱਦਾਂ ਜਿੱਦਾਂ ਉਹ ਕਰਦੀ ਹਾਂ ਅਤੇ ਉੱਦਾਂ ਉੱਦਾਂ ਮੈਂ ਕਰਦੀ ਰਹਿੰਦੀ ਹਾਂ ਅਤੇ ਮੈਂ ਬਹੁਤ ਖੁਸ਼ ਹਾਂ। ਅਤੇ ਰੱਬ ਸਾਰਿਆਂ ਨੂੰ, ਗੁਰੂ ਪਾ ਸਾਰਿਆਂ ਨੂੰ ਇੱਦਾਂ ਹੀ ਖੁਸ਼ੀਆਂ ਪ੍ਰਦਾਨ ਕਰੇ। ਅਤੇ ਬਾਕੀ ਵੀ ਜਿਹੜੇ ਮੇਰੇ ਕਸ਼ਟ ਰਹਿੰਦੇ ਆ, ਉਹ ਗੁਰੂ ਪਾ ਕਹਿੰਦੇ ਕਿ ਮੈਂ ਤੇਰੇ ਨਾਲ ਹੀ ਹਾਂ, ਸਾਰੇ ਮੈਂ ਤੇਰੇ ਕਸ਼ਟ ਦੂਰ ਕਰ ਦੂੰਗਾ। ਅਤੇ ਮੈਂ ਲੱਖ ਲੱਖ ਵਾਰ, ਕੋਟ ਕੋਟ ਵਾਰ ਇਹਨਾਂ ਦਾ ਸ਼ੁਕਰਾਨਾ ਕਰਦੀ ਹਾਂ ਅਤੇ ਮੈਂ ਬਹੁਤ ਧੰਨਵਾਦੀ ਹਾਂ ਕਿ ਮੇਰਾ ਗੁਰੂ ਪਾ ਮੈਨੂੰ ਮਿਲੇ। ਮੈਂ ਅਕਸਰ ਮੈਂ ਮਹਾਦੇਵ ਦੀ ਵੱਡੀ ਭਗਤ ਹਾਂ ਅਤੇ ਮੈਂ ਮਹਾਦੇਵ ਨੂੰ ਇੱਦਾਂ ਘੁੰਮਦੀ ਘੁੰਮਦੀ ਇੱਦਾਂ ਹੀ ਮੈਂ ਮਹਾਦੇਵ ਨਾਲ ਅਕਸਰ ਗੱਲਾਂ ਕਰਦੀ ਹੁੰਦੀ ਹਾਂ ਅਤੇ ਉਹਨਾਂ ਨੂੰ ਹੀ ਕਿਹਾ ਸੀ, ਮਹਾਦੇਵ ਜੀ, ਤੁਸੀਂ ਕੋਈ ਇੱਦਾਂ ਦਾ ਚਮਤਕਾਰ ਕਰੋ ਕਿ ਮੈਨੂੰ ਤੁਹਾਡੇ ਹੋਣ ਦਾ ਅਹਿਸਾਸ ਹੋਵੇ ਵੀ ਤੁਸੀਂ ਵੀ ਮੈਨੂੰ ਸੁਣਦੇ ਆ, ਮੈਂ ਵੀ ਤੁਹਾਡੇ ਨਾਲ, ਵੀ ਮੈਨੂੰ ਵੀ ਪਤਾ ਲੱਗੇ ਕਿ ਹਾਂਜੀ ਤੁਸੀਂ ਮੈਨੂੰ ਸੁਣ ਰਹੇ ਆ। ਅਤੇ ਉਸ ਤੋਂ ਕਿੰਨੇ ਟਾਈਮ ਬਾਅਦ ਹੀ ਇਹਨਾਂ ਨਾਲ ਮਿਲਾ ਤਾ, ਕਿਉਂਕਿ ਗੁਰੂ ਪਾ ਵੀ ਮਹਾਦੇਵ ਦੇ ਹੀ ਅੰਸ਼, ਮਹਾਦੇਵੀ ਦੇ ਮਹਾਦੇਵੀ ਨੇ। ਅਤੇ ਮੈਨੂੰ ਅੱਜ ਬਹੁਤ ਖੁਸ਼ੀ ਆ ਕਿ ਜਦੋਂ ਵੀ ਮੇਰੇ ਕੋਈ ਕਸ਼ਟ ਹੋਵੇ ਜਾਂ ਕੁਛ ਵੀ ਹੋਵੇ ਤਾਂ ਮੈਨੂੰ ਮੈਸੇਜ ਆਉਂਦੇ ਰਹਿੰਦੇ ਨੇ। ਅਤੇ ਪਹਿਲਾਂ ਤਾਂ ਮੈਂ ਉੱਦਾਂ ਹੀ ਜਦੋਂ ਫਰੀ ਟਾਈਮ ਹੋਵੇ ਤਾਂ ਫੋਨ ਬਹੁਤ ਸੋਸ਼ਲ ਮੀਡੀਆ 'ਤੇ ਹੀ ਸ਼ੋਰਟਸ ਹੀ ਦੇਖੀ ਜਾਣੇ, ਯੂਟਿਊਬ 'ਤੇ ਇੱਦਾਂ ਹੀ ਦੇਖੀ ਜਾਣਾ, ਬਟ ਹੁਣ ਮੈਂ ਜ਼ਿਆਦਾ ਸਤਸੰਗ ਸੁਣਦੀ ਹਾਂ ਅਤੇ ਉੱਥੇ ਸੁਣਦੇ ਸੁਣਦੇ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ ਹੈ ਕਿ ਕਿੱਦਾਂ ਗੁਰੂ ਪਾ ਸਾਰਿਆਂ ਦੀ ਹੈਲਥ ਬਲੈਸ ਕਰਦੇ ਨੇ। ਮੇਰੀ ਵੀ ਕੀਤੀ ਹੈ ਅਤੇ ਮੇਰੀ ਮੰਮਾ ਨੂੰ ਵੀ ਸ਼ੂਗਰ ਦੇ ਮਰੀਜ਼ ਸੀ ਅਤੇ ਹੁਣ ਸ਼ੂਗਰ ਠੀਕ ਆ। ਅਤੇ ਇੱਦਾਂ ਹੀ ਮੈਂ ਅਰਦਾਸ ਕਰਦੀ ਹਾਂ ਕਿ ਗੁਰੂ ਪਾ ਸਾਰਿਆਂ ਦੀ ਹੈਲਦੀ ਹੈਲਥ ਬਲੈਸ ਕਰਨ ਅਤੇ ਉਹਨਾਂ ਨੂੰ ਖੁਸ਼ੀਆਂ ਪ੍ਰਦਾਨ ਕਰਨ। ਅਤੇ ਇਸ ਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।